ਕਹਿੰਦੇ
ਤੂਫਾਨ ਜੱਟ ਨੂੰ ਕਿ ਖੜ ਖੜ ਵੇਂਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ।
ਸਾਨ ਜੱਟ ਨੂੰ।
ਲਓ ਪੈ ਗਈ ਆ ਰੇਡ ਉਧਰਲੇ ਪਾਸੇ, ਕਹਿੰਦੇ ਬੱਲੇ ਬੱਲੇ ਹੋ ਗਿਆ। ਵਾਹ ਓਏ ਗੋਰੇ ਰੜੇ ਵਾਲੀਆ, ਅਮਰੀਕਾ ਵਾਲਿਆਂ ਵੱਲੋਂ ਕਹਿੰਦੇ ਇਕਵੰਜਾ ਸੌ ਦੀ
ਰੇਡ ਤੇ ਮਣੀ ਜ਼ਿਕਰ ਕਰਦਾ ਹੈ।
ਲਾ ਕਬੱਡੀ ਪਾਉਣ ਦੇ ਲਈ ਸੱਤੂ ਦਾ ਚੁੱਕਿਆ ਖੇਡ ਗਰਾਊਂਡ ਦੇ ਅੰਦਰ। ਮੈਂ ਲਾਲੀ ਮੁੰਡਿਆਂ ਨੂੰ ਸਮਝਾ ਲਾ, ਬਾਟ ਨੱਪਣ ਤੇ ਨਹੀਂ ਆਉਣੀ, ਰੇਡ ਪੈ ਰਹੀ ਆ। ਹੈਪੀ ਜੱਫਾ ਲਾਉਣਾ ਪੈਣਾ ਕਬੱਡੀ ਤੇ। ਹੁਣ ਟੱਕਰ ਆ ਕਹਿੰਦੇ ਗੋਰੇ ਦੇ ਨਾਲ। ਆ ਕਬੱਡੀ ਬੱਲੇ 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 ਬੱਲੇ, ਵਾਹ ਓਏ ਰੜੇ ਵਾਲੀਆ, ਵਾਹ ਓਏ ਰੜੇ ਵਾਲੀਆ। ਆ ਕਬੱਡੀ ਬੱਲੇ ਬੱਲੇ ਬੱਲੇ, ਵਾਹ ਓਏ ਮੁੰਡਿਆ, ਕਿ ਲੱਗੀ ਹੋਵੇ ਕੈਂਚੀ ਤਾਂ ਦਹਾੜ।
ਜਾਲਖੀ ਤੇ ਕਰਨੀਸਰ ਦਾ ਕਹਿੰਦੇ ਅਗਲਾ ਮੈਚ ਹੈ ਮੇਰੇ ਵੀਰੋ। ਇਹ ਟੀਮਾਂ ਜਿਹੜੀਆਂ ਜਲਦੀ ਗਰਾਊਂਡ ਤੇ ਆ ਜਾਣ, ਸਿਰਫ ਦੋ ਮਿੰਟ ਦਾ ਸਮਾਂ ਹੈ। ਜਾਲਖੀ ਤੇ ਕਰਨੀਸਰ ਕੀਪੇ ਠੀਕ ਹੈ, ਠੀਕ ਹੈ। ਵਾਹਿਗੁਰੂ ਮਿਹਰ ਰੱਖੇ ਨਾ ਖਿਡਾਰੀਆਂ ਤੇ।
ਵੱਡਾ ਮਾਣ ਕਰਦੇ ਆ। ਆਉਂਦੇ ਸਾਲ ਮੁੰਡੇ ਨੂੰ ਕਹਿੰਦੇ ਲੰਡੀ ਜੀਪ ਨਾਲ ਸਨਮਾਨਿਆ ਜਾਣਾ ਆ ਕੈਨੇਡਾ ਵਾਲੇ, ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ। ਆ ਟੱਕਰ ਹੈ ਰੜੇ ਵਾਲੀਆ ਗੋਰਾ। ਆ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਚੋਟੀ ਦਾ ਜੱਫਾ ਖੇਡ ਗਰਾਊਂਡ ਦੇ ਅੰਦਰ ਆ ਹੋ ਗਈ ਆ ਕਹਿੰਦੇ ਕਮਾਲ।
ਲਓ ਏ ਏ ਏ ਆਓ ਇੱਕ ਸੌ ਅੰਗਰੇਜ਼ ਸਿੰਘ ਬਰਾੜ ਵੱਲੋਂ।
ਦੋ ਸੌ ਦੇ ਮਾਨ ਨੇ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਕਰਦੇ ਹਾਂ। ਇੱਕ ਟੱਪ ਦਾ ਮੈਚ ਆ ਦੋਵੇਂ ਟੀਮਾਂ ਦੇ ਦਰਮਿਆਨ ਖੇਡ ਗਰਾਊਂਡ ਦੇ ਅੰਦਰ। ਸਿਮਰਾ ਰੇਡ ਭਾਰਿਆ, ਗੁੰਤਾਸ਼ ਹੋਣੀ ਪੁੱਜੇ ਹੋਏ ਨੇ।
ਲਓ ਅਵਤਾਰ ਸਿੰਘ ਜੀ ਯੂ ਐਸ ਏ ਵਾਲੇ ਕਹਿੰਦੇ ਵੀ ਦੇ ਦਿਓ ਆਸਾ ਬੁੱਟਰ ਵਾਲੇ ਨੂੰ ਦੋ ਸੌ। ਲੈ ਵੀ ਬੱਬੂ ਆ ਫੜ ਮਾਇਆ ਦੇ ਗੱਫੇ। ਅਵਤਾਰ ਸਿੰਘ ਜੀ ਯੂ ਐਸ ਏ ਵਾਲੇ ਕਹਿੰਦੇ ਪੁੱਜੇ ਹੋਏ ਆ ਮੇਰੇ ਵੀਰੋ। ਪਰ ਕਹਿੰਦੇ ਹੁਣ ਲਓ ਸਾਡੇ ਕਰਤਾਰ ਸਿੰਘ ਜੀ ਮੱਕੜ ਸਾਹਿਬ ਪੁੱਜੇ ਹੋਏ ਆ, ਪ੍ਰਿਥੀਪਾਲ ਸਿੰਘ ਜੀ ਸੰਧੂ ਸਾਹਿਬ।
ਲਓ ਸਾਹਮਣੇ ਕਹਿੰਦੇ ਇਸੇ ਲਈ ਪਾਈ ਹੋਈ ਰੇਡ, ਬੜਾ ਵਧੀਆ ਮੁਕਾਬਲਾ ਹੈ। ਲੈ ਵੀ ਮੁਮਤਾਰ ਹੋ ਅੱਗੇ, ਲੈ ਵੀ ਹੈਪੀ ਲਾਲ ਬਾਈ ਵਾਲਿਆ ਹੋ ਅੱਗੇ। ਇਹਨੂੰ ਗੋਰਾ ਕਹਿੰਦੇ ਆ, ਇਹਨੂੰ ਗੋਰਾ ਕਹਿੰਦੇ ਆ ਕਿ ਗੋਰਿਆਂ ਵਾਂਗੂ ਵਾਲ ਕਟਾ ਕੇ, ਪੂਰੀ ਜੀਨ ਸ਼ੀਟ ਤੂੰ ਪਾ ਕੇ, ਹੱਥ ਵਿੱਚ ਫੜ ਲਈ ਕਿਤਾਬ ਇੱਕ, ਮਿੱਟੀ ਆਪਣੀ ਭੁੱਲਿਓ ਨਾ।
ਇੱਕ ਚੇਤੇ ਰੱਖਿਓ ਪੰਜਾਬ।
ਇੱਕ ਮਿੱਟੀ ਆਪਣੀ ਭੁੱਲਿਓ ਨਾ। ਉਧਰ ਸਰਦਾਰ ਅਮਰਜੀਤ ਸਿੰਘ ਸੰਘਾ।
ਪਾਲੀ ਕਰਨੀਸਰ ਵਾਲੇ ਦਾ ਹਰਸ਼ ਮਲਕਾਣਾ, ਜੌਂਟੀ ਮਲਕਾਣਾ ਕਹਿੰਦੇ ਜਿਹੜੇ ਵੀ ਕੱਪ ਤੇ ਪਾਲੀ ਕਹੇਗਾ ਆਈਫੋਨ ਤੀਹ ਦੇ ਨਾਲ ਸਨਮਾਨ ਹੋਣਾ। ਇੱਕ ਵਾਰੀ ਤਾੜੀ ਮਾਰੋ ਔਰ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਭਰਾਵਾਂ ਦਾ ਪਿਆਰ ਹੈ। ਜੌਂਟੀ ਵੀਰ ਆ ਸਾਡਾ, ਨਾਲ ਹਰਸ਼ ਮਲਕਾਣਾ। ਆਉਣ ਵਾਲੇ ਕਿਸੇ ਵੀ ਕੱਪ ਤੇ ਪਾਲੀ ਭਰਾ ਸਾਡੇ ਦਾ ਵੱਡਾ ਮਾਨ ਸਨਮਾਨ ਆਈਫੋਨ ਤੇਰਾਂ ਦੇ।
ਆਇਆ ਨੱਤ ਕੈਨੇਡਾ ਤੇ ਅਮਰੀਕ ਕੈਨੇਡਾ ਕਹਿੰਦੇ ਬੰਬ ਕਰਤੇ ਰੁਪਏ ਲਾਉਣ ਵਾਲੀ।
ਵਾਕਿਆ ਹੀ ਮੇਰੇ ਜੇਠ ਦੀ ਗਿੱਚੀ ਦੇ ਲੋਕੋ ਛਿੱਤਰਾਂ ਦਾ ਮੀਂਹ ਵਰਦਾ, ਇਸ ਤਰ੍ਹਾਂ ਮੀਂਹ ਵਰੇ ਅੱਜ।
ਐ ਨੋਟਾਂ ਦੀ ਬਰਸਾਤ ਹੋਈ ਹੈ। ਵੱਡਾ ਧੰਨਵਾਦ ਪਾਕਿਸਤਾਨ ਦੇ ਬਾਰਡਰ ਦੇ ਏਰੀਏ ਦਾ ਪਿੰਡ ਹੈ, ਜਿੱਥੇ ਬੜੀ ਕਿਰਪਾ ਮਹਾਂਪੁਰਸ਼ਾਂ ਦੀ, ਚੌਵੀ ਘੰਟੇ ਲੰਗਰ ਚੱਲਦਾ ਹੈ। ਕੁਲਦੀਪ ਸਿੰਘ ਜੀ ਨੇ ਬਿਆਨ ਕੀਤਾ ਹੈ। ਵੱਡਾ ਧੰਨਵਾਦ ਕਰਨਾ ਵਿਸ਼ੇਸ਼ ਤੌਰ ਤੇ ਸਾਡੇ ਅੰਕਲ ਜੀ ਹੁਣਾਂ ਦਾ। ਲਓ ਸਾਹਮਣੇ ਕਬੱਡੀ ਤੇ ਇਸ ਵੇਲੇ ਮੈਚ ਸਮਾਪਤ ਹੈ।
ਸਾਡਾ ਸਮਾਪਤ।
ਦੋਨੋਂ ਟੀਮਾਂ ਮੇਰੇ ਤੋਂ।
ਹੈ ਖੇਡ ਮੈਦਾਨ ਦੇ ਅੰਦਰ ਕਹਿੰਦੇ ਇਸੇ ਲਈ ਲਾ ਜਫਾ ਕਮਾਲ ਕਰਤੀ ਹੈ। ਆਓ ਅਗਲੀ ਰੇਡ ਖੇਡ ਮੈਦਾਨ ਦੇ ਅੰਦਰ ਕਹਿੰਦੇ ਇਸੇ ਲਈ ਸਿਮਰਾ ਰੇਡ ਪਾ ਰਿਹਾ ਹੈ। ਆਓ ਗੋਰੇ ਦੇ ਨਾਲ ਟੱਕਰ ਕਿ ਜੋ ਵੀ ਕਰ ਲੈ ਕਰ ਲਈ, ਵੰਜ ਬਰਾਬਰ ਕੱਢਾਂਗੇ। ਜੋ ਵੀ ਕਰ ਲੈ ਕਰ ਲਈ, ਵੰਜ ਬਰਾਬਰ ਕੱਢਾਂਗੇ।
ਲਓ ਬੱਲੇ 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 ਬੱਲੇ, ਇਹ ਬਰਾੜਾ ਅਮਰੀਕਾ ਵਾਲਾ ਕੰਗ ਐਵੇਂ ਨਹੀਂ ਮਾਣ ਕਰਦਾ।
ਇੱਥੇ ਇੱਥੇ।
ਸੌ ਰੁਪਏ ਦਾ ਮਾਣ ਆ ਗਏ ਤੇ ਸਾਹਮਣੇ ਸਿਮਰਾ ਪੰਦਰਾਂ ਚੱਕ ਮਾਰ ਤੇ ਕਰ ਗੱਲ।
ਲਓ ਸਾਹਮਣੇ ਸਿਮਰਾ, ਆਹ ਵੇਖ ਸਿਮਰਾ, ਆਹ ਬੱਲੇ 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 ਬੱਲੇ। ਅੱਗੇ ਗੋਰਾ, ਗੋਰਾ ਤੇ ਸਿਮਰਾ, ਸਿਮਰਾ ਤੇ ਗੋਰਾ, ਰੜੇ ਵਾਲਾ ਤੇ ਕਰਨੀਸਰ ਦਾ ਮੈਚ ਹੈ, ਦੂਜਾ ਸੈਮੀ ਫਾਈਨਲ ਹੈ। ਆਹ ਪਟਾਕੇ ਪੂਰੇ ਪਾ ਰਹੇ ਆ। ਆਹ ਸਿਮਰਾ ਪਿੰਡ ਦੀ ਟੂਰਨਾਮੈਂਟ ਹੈ ਤੇ ਐ ਦਰਸ਼ਕ ਵੀਰ ਵੀ ਲਾਈਵ ਵੇਖ ਰਹੇ ਆ ਵੀ ਸਾਡੇ ਵਾਲਾ ਅੱਜ ਐਨ ਕੰਮ ਕਰ ਛੱਡ ਕੇ। ਆਓ ਕਹਿੰਦੇ ਨੌ ਦੇ ਵਿੱਚ ਬੱਲੇ ਬੱਲੇ।